ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਸੁਣ ਰਹੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜੀਵਨੀ। ਅੱਜ ਅਸੀਂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੂਸਰੇ ਸਤਿਗੁਰੂ ਜੀ ਦੀ ਜੀਵਨੀ ਵਿੱਚੋਂ ਦੂਜਾ ਭਾਗ ਸੁਣਾਂਗੇ। YouTube ਦਾ ਆਪਣੇ ਚੈਨਲ ਦਾ ਦੂਜਾ ਭਾਗ ਸੁਣਾਂਗੇ। ਇੱਕ ਭਾਗ ਪਹਿਲਾਂ ਆਪ ਸੁਣ ਚੁੱਕੇ ਹੋ, ਜਿਸ ਦੇ ਵਿੱਚ ਬੇਸਿਕ ਜਾਣਕਾਰੀ ਦਿੱਤੀ ਗਈ ਸੀ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਾਦੀ ਹੋਈ ਤਾਂ ਫਿਰ ਉਹ ਖਡੂਰ ਪਿੰਡ ਦੇ ਵਿੱਚ ਆਏ। ਪਹਿਲਾਂ ਉਹ ਸਰਾਏ ਨਾਗਾ ਵਿੱਚ ਰਹਿੰਦੇ ਸਨ। ਇੱਥੋਂ ਤੱਕ ਆਪਾਂ ਕਥਾ ਸੁਣੀ ਹੈ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਜੀਵਨ ਦੀ। ਅੱਜ ਦੂਜਾ ਭਾਗ ਸੁਣਦੇ ਹਾਂ। ਇਸ ਦੂਜੇ ਭਾਗ ਦੇ ਵਿੱਚ ਸੁਣਾਂਗੇ ਅਸੀਂ ਕਿ ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨਾਂ ਦੀ ਲੇਵ ਕਿਵੇਂ ਲੱਗੀ। ਸੋ ਸੰਗਤ ਜੀ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਸ੍ਰੀ ਗੁਰੂ ਅੰਗਦ ਦੇਵ ਜੀ ਭਾਵ ਕਿ ਭਾਈ ਲਹਿਣਾ ਜੀ ਦਾ ਮਿਲਾਪ ਕਿਵੇਂ ਹੋਇਆ, ਇਹ ਆਪਾਂ ਅੱਜ ਦੀ ਕਥਾ ਦੇ ਵਿੱਚ ਸਰਵਣ ਕਰਾਂਗੇ। ਸੋ ਸੰਗਤ ਜੀ, ਪਿੰਡ ਖਡੂਰ ਵਿੱਚ ਗੁਰੂ ਨਾਨਕ ਦੇਵ ਜੀ ਦੇ ਸਿੱਖ ਭਾਈ ਜੋਧ ਜੀ ਰਹਿੰਦੇ ਸਨ। ਉਹਨਾਂ ਦਾ ਜੀਵਨ ਸਿੱਖੀ ਰੰਗ ਵਿੱਚ ਰੰਗਿਆ ਹੋਇਆ ਸੀ। ਉਹ ਸਦਾ ਗੁਰੂ ਨਾਨਕ ਦੇਵ ਜੀ ਦੀ ਬਾਣੀ ਪੜ੍ਹਦੇ ਰਹਿੰਦੇ ਸਨ ਅਤੇ ਉਹ ਹੋਰ ਕਿਸੇ ਦਾ ਸਿਮਰਨ ਨਹੀਂ ਕਰਦੇ ਸੀ। ਉਹਨਾਂ ਦੀ ਸ਼ਰਧਾ ਸਦਾ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਰਹਿੰਦੀ ਸੀ, ਇਸ ਲਈ ਉਹ ਸਦਾ ਆਨੰਦ ਵਿੱਚ ਰਹਿੰਦੇ ਸਨ। ਇੱਕ ਦਿਨ ਭਾਈ ਜੋਧ ਜੀ ਇੱਕ ਮਨ ਹੋ ਕੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਪਾਠ ਕਰ ਰਹੇ ਸਨ। ਸੋ ਉਸ ਸਮੇਂ ਦੇ ਵਿੱਚ ਜਿਹੜੀ ਆਸਾ ਦੀ ਵਾਰ ਹੁੰਦੀ ਸੀ, ਉਹ 21 ਪੌੜੀਆਂ ਤੱਕ ਹੁੰਦੀ ਸੀ। 21 ਪੌੜੀਆਂ ਦੇ ਵਿੱਚ ਸਾਰੇ ਸ਼ਲੋਕ ਗੁਰੂ ਨਾਨਕ ਦੇਵ ਜੀ ਦੇ ਉਚਾਰਨ ਕੀਤੇ ਹੋਏ। ਉਸ ਤੋਂ ਬਾਅਦ ਜਿਹੜੇ ਹੁਣ ਅੱਜ ਕੱਲ੍ਹ ਆਸਾ ਦੀ ਵਾਰ ਦੇ 24 ਸ਼ਲੋਕ ਹੈ, ਤਾਂ ਲਾਸਟ ਵਾਲੇ 3 ਸ਼ਲੋਕ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਆ। ਉਹਨਾਂ ਦਾ ਹਿੱਸਾ ਹੈ ਆਸਾ ਦੀ ਵਾਰ ਦੇ ਵਿੱਚ ਦੂਸਰੇ ਸਤਿਗੁਰੂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦਾ। ਤੇ ਉਸ ਸਮੇਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਸਮੇਂ ਜੋ ਸਿੱਖ ਆਸਾ ਦੀ ਵਾਰ ਦਾ ਪਾਠ ਕਰਿਆ ਕਰਦੇ ਸਨ, ਤਾਂ ਉਹ 21 ਪੌੜੀਆਂ ਤੱਕ ਹੀ ਕਰਿਆ ਕਰਦੇ ਸਨ। 21 ਸ਼ਲੋਕ ਸਨ ਉਸ ਸਮੇਂ ਆਸਾ ਦੀ ਵਾਰ ਦੇ। ਤਾਂ ਭਾਈ ਜੋਧ ਜੀ ਇੱਕ ਦਿਨ ਅੰਮ੍ਰਿਤ ਵੇਲੇ ਨਾਲ ਇੱਕ ਮਨ ਹੋ ਕੇ ਆਸਾ ਦੀ ਵਾਰ ਦਾ ਪਾਠ ਕਰ ਰਹੇ ਸਨ। ਤਾਂ ਇਹ ਆਪ ਜੀ ਦੇ ਨੋਟਿਸ ਵਿੱਚ ਲੈ ਹੀ ਆਂਦਾ ਆਪਾਂ ਕਿ ਉਸ ਵੇਲੇ ਆਸਾ ਦੀ ਵਾਰ ਦੀਆਂ 21 ਪੌੜੀਆਂ ਸਨ ਅਤੇ ਇਸੇ ਨੂੰ ਸੰਪੂਰਨ ਆਸਾ ਦੀ ਵਾਰ ਮੰਨਿਆ ਜਾਂਦਾ ਸੀ। ਗੁਰੂ ਜੀ ਦੇ ਸਿੱਖ ਇਸੇ ਦਾ ਨਿਤਨੇਮ ਹੀ ਕਰਦੇ ਸਨ। ਬਾਅਦ ਵਾਲੇ ਤਿੰਨ ਸ਼ਲੋਕ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਹਨ ਅਤੇ ਪੌੜੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਹਨ, ਜੋ ਬਾਅਦ ਵਿੱਚ ਉਚਾਰੀਆਂ ਗਈਆਂ। ਇਸ ਤਰ੍ਹਾਂ ਭਾਈ ਜੋਧ ਜੀ ਪਾਠ ਕਰਦੇ ਸੀ, ਉਹਨਾਂ ਦਾ ਨਿਤਨੇਮ ਸੀ ਆਸਾ ਜੀ ਦੀ ਵਾਰ ਦਾ। ਫਿਰ ਭਾਈ ਲਹਿਣਾ ਜੀ ਨੇ ਉਹਨਾਂ ਪਾਸੋਂ ਕੁਝ ਹੋਰ ਸ਼ਬਦ ਸੁਣੇ ਤਾਂ ਉਸ ਵੇਲੇ ਉਹਨਾਂ ਦੇ ਦਿਲ ਵਿੱਚ ਇੱਕ ਅਦੁੱਤੀ ਪ੍ਰੇਮ ਜਾਗ ਗਿਆ ਸਤਿਗੁਰੂ ਜੀ ਵਾਸਤੇ, ਪਰ ਉਹਨਾਂ ਨੂੰ ਪਤਾ ਨਹੀਂ ਸੀ ਵੀ ਸਤਿਗੁਰੂ ਜੀ ਹੈ। ਪਰ ਇਹਨਾਂ ਸ਼ਬਦਾਂ ਨੂੰ ਸੁਣ ਕੇ ਪ੍ਰਮਾਤਮਾ ਪ੍ਰਤੀ ਉਹਨਾਂ ਦੇ ਅੰਦਰ ਇੱਕ ਅਦੁੱਤੀ ਪ੍ਰੇਮ ਜਾਗ ਗਿਆ। ਸ਼ਬਦ ਸੁਣ ਕੇ ਉਹਨਾਂ ਦੀ ਆਤਮਾ ਆਨੰਦ ਨਾਲ ਭਰ ਗਈ। ਤਾਂ ਭਾਈ ਲਹਿਣਾ ਜੀ ਨੇ ਉਸ ਸਿੱਖ ਨੂੰ ਬੁਲਾ ਕੇ ਪੁੱਛਿਆ ਕਿ ਭਾਈ, ਤੁਸੀਂ ਜਿਹੜਾ ਭਜਨ ਕਰਦੇ ਹੋ ਇਹ ਕਿਸ ਦਾ ਲਿਖਿਆ ਹੋਇਆ? ਭਾਈ ਜੋਧ ਜੀ ਨੇ ਕਿਹਾ ਕਿ ਇਹ ਕੋਈ ਭਜਨ ਨਹੀਂ ਹੈ, ਇਹ ਤਾਂ ਮੇਰੇ ਪਿਆਰੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਆ। ਸਿੱਖੀ ਵਿੱਚ ਇਸ ਨੂੰ ਸ਼ਬਦ ਆਖਦੇ ਹਨ। ਗੁਰੂ ਨਾਨਕ ਦੇਵ ਜੀ ਮੇਰੇ ਗੁਰੂ ਹਨ, ਮੈਂ ਉਹਨਾਂ ਦਾ ਸਿੱਖ ਹਾਂ ਅਤੇ ਮੈਂ ਉਹਨਾਂ ਦਾ ਸ਼ਬਦ ਹਮੇਸ਼ਾ ਹੀ ਪੜ੍ਹਦਾ ਰਹਿੰਦਾ ਹਾਂ। ਤਦ ਭਾਈ ਲਹਿਣਾ ਜੀ ਨੇ ਵਿਚਾਰ ਕੀਤੀ ਕਿ ਜਿਸ ਦੀ ਬਾਣੀ ਐਸੀ ਮਿੱਠੀ ਹੈ, ਸੁਣ ਕੇ ਮਨ ਨੂੰ ਚੈਨ ਆਉਂਦਾ, ਹੁਣ ਮੈਂ ਉਹਨਾਂ ਨੂੰ ਹੀ ਗੁਰੂ ਧਾਰਨ ਕਰਾਂਗਾ। ਫਿਰ ਭਾਈ ਜੋਧ ਜੀ ਪਾਸੋਂ ਭਾਈ ਲਹਿਣਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੋਰ ਵੀ ਜਸ ਸੁਣਿਆ ਕਿ ਗੁਰੂ ਨਾਨਕ ਦੇਵ ਜੀ ਮੁਕਤੀ ਦੇ ਦਾਤੇ ਹਨ। ਇਹ ਸੁਣ ਕੇ ਭਾਈ ਲਹਿਣਾ ਜੀ ਨੇ ਮਨ ਵਿੱਚ ਵਿਚਾਰ ਕੀਤੀ ਕਿ ਹੋ ਸਕਦਾ ਹੈ ਕਿ ਗੁਰੂ ਜੀ ਸਾਡੇ ਪਿੰਡ ਨਾ ਆਉਣ, ਪਰ ਹੁਣ ਮੈਂ ਆਪ ਜਾ ਕੇ ਦਰਸ਼ਨ ਕਰਾਂਗਾ। ਫਿਰ ਭਾਈ ਲਹਿਣਾ ਜੀ ਅੰਦਰ ਗੁਰੂ ਜੀ ਨੂੰ ਮਿਲਣ ਦੀ ਅਭਿਲਾਸ਼ਾ ਦਿਨ ਬ ਦਿਨ ਇਸ ਤਰ੍ਹਾਂ ਵੱਧਦੀ ਗਈ ਜਿਵੇਂ ਕਿ ਭੰਵਰਾ ਫੁੱਲ ਲੱਭ ਰਿਹਾ ਹੋਵੇ, ਜਿਵੇਂ ਪਿਆਸਾ ਹਿਰਨ ਅਤੇ ਪਪੀਹਾ ਜਲ ਦੀ ਬੂੰਦ ਲੱਭ ਰਿਹਾ ਹੋਵੇ। ਉਹਨਾਂ ਨੇ ਆਪਣੇ ਹਿਰਦੇ ਵਿੱਚ ਪਰਪੱਕ ਕਰ ਲਿਆ ਕਿ ਮੈਂ ਹੁਣ ਹੋਰ ਕਿਸੇ ਦੀ ਸੰਗਤ ਨਹੀਂ ਕਰਾਂਗਾ ਜਦ ਤੱਕ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਪਣੀਆਂ ਅੱਖਾਂ ਨਾਲ ਨਹੀਂ ਦੇਖ ਲੈਂਦਾ। ਜੇ ਸਿੱਖ ਪਾਸੋਂ ਸ਼ਬਦ ਸੁਣ ਕੇ ਮਨ ਬੜਾ ਪ੍ਰਸੰਨ ਹੋਇਆ ਤਾਂ ਉਹਨਾਂ ਦੇ ਦਰਸ਼ਨ ਕਰਨ ਨਾਲ ਮਨ ਕਿੰਨਾ ਆਨੰਦਿਤ ਹੋਵੇਗਾ।
ਫਿਰ ਭਾਈ ਲਹਿਣਾ ਜੀ ਭਾਈ ਜੋਧ ਜੀ ਦੀ ਹਰ ਰੋਜ਼ ਸੰਗਤ ਕਰਦੇ ਸਨ। ਉਹਨਾਂ ਨੇ ਭਾਈ ਸਾਹਿਬ ਜੀ ਪਾਸੋਂ ਗੁਰਬਾਣੀ ਦੇ ਕਈ ਸ਼ਬਦ ਕੰਠ ਕਰ ਲਏ ਸਨ, ਜੋ ਹਰ ਰੋਜ਼ ਉਹ ਬੜੇ ਪ੍ਰੇਮ ਨਾਲ ਪੜ੍ਹਦੇ ਸਨ ਅਤੇ ਜਿਨ੍ਹਾਂ ਨੂੰ ਪੜ੍ਹ ਕੇ ਰੋਜ਼ ਮਨ ਵਿੱਚ ਨਵਾਂ ਪਿਆਰ ਪੈਦਾ ਹੁੰਦਾ ਸੀ। ਸਹਿਜੇ ਸਹਿਜੇ ਦੇਵੀ ਦਾ ਦਿਨ ਨੇੜੇ ਆ ਰਿਹਾ ਸੀ ਤਾਂ ਭਾਈ ਲਹਿਣਾ ਜੀ ਨੇ ਪੱਕਾ ਮਨ ਬਣਾ ਲਿਆ ਕਿ ਉਹ ਇਸ ਵਾਰ ਕਰਤਾਰਪੁਰ ਦੇ ਰਸਤੇ ਜਾਣਗੇ ਅਤੇ ਗੁਰੂ ਜੀ ਦੇ ਦਰਸ਼ਨ ਕਰਨਗੇ। ਫਿਰ ਜਵਾਲਾ ਦੇਵੀ ਦੇ ਪੂਜਾ ਦੇ ਦਿਨ ਆ ਗਏ। ਬਹੁਤ ਸਾਰੇ ਮਨੁੱਖ ਭਾਈ ਲਹਿਣਾ ਜੀ ਨਾਲ ਜਵਾਲਾ ਜੀ ਜਾਣ ਵਾਸਤੇ ਤਿਆਰ ਹੋਏ। ਭਾਈ ਲਹਿਣਾ ਜੀ ਨੇ ਸਾਰੇ ਸਾਥੀਆਂ ਨੂੰ ਪਿੰਡ ਤੋਂ ਬਾਹਰ ਇੱਕ ਥਾਂ ਉੱਤੇ ਇਕੱਠੇ ਕਰਕੇ ਕਿਹਾ, ਸੁਣੋ, ਇਸ ਵਾਰ ਅਸੀਂ ਹੋਰ ਰਸਤੇ ਚੱਲ ਕੇ ਜਾਣਾ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਨ ਪੁਰਖ ਹਨ। ਹੇ ਬੁੱਧੀਮਾਨੋ, ਅਸੀਂ ਕਰਤਾਰਪੁਰ ਨਗਰ ਵਿੱਚੋਂ ਪਹਿਲਾਂ ਉਹਨਾਂ ਦੇ ਦਰਸ਼ਨ ਕਰਾਂਗੇ। ਇਸ ਰਸਤੇ ਜਾਣ ਨਾਲ ਵਿਸ਼ਾਲ ਫਲ ਪ੍ਰਾਪਤ ਹੋਵੇਗਾ। ਇਹ ਸੁਣ ਕੇ ਸਾਰੇ ਮਨੁੱਖ ਉਹਨਾਂ ਦੇ ਨਾਲ ਚੱਲ ਪਏ। ਇਹ ਸੁਣ ਕੇ ਸਾਰੇ ਮਨੁੱਖ ਉਹਨਾਂ ਦੇ ਨਾਲ ਚੱਲ ਪਏ ਅਤੇ ਕਹਿਣ ਲੱਗੇ, ਚਲੋ ਉਹਨਾਂ ਦੇ ਵੀ ਦਰਸ਼ਨ ਕਰ ਲਈਏ। ਚਲਦੇ ਚਲਦੇ ਸਾਰਾ ਪੰਧ ਮਿਟਾ ਕੇ ਉਹ ਕਰਤਾਰਪੁਰ ਪਹੁੰਚ ਗਏ। ਤਾਂ ਸਾਥੀਆਂ ਨੇ ਆਖਿਆ, ਭਾਈ ਲਹਿਣਾ ਜੀ, ਲਓ ਕਰਤਾਰਪੁਰ ਆ ਗਿਆ, ਹੁਣ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰ ਲਵੋ। ਫਿਰ ਉਹਨਾਂ ਨੇ ਨਗਰ ਦੇ ਬਾਹਰ ਖੜ੍ਹੇ ਹੋ ਕੇ ਇੱਕ ਮਨੁੱਖ ਪਾਸੋਂ ਪੁੱਛਿਆ ਕਿ ਇਹ ਪਿੰਡ ਕਿਸ ਦਾ ਹੈ? ਇਹ ਪਿੰਡ ਕਿਸ ਦਾ ਹੈ? ਉਸ ਆਦਮੀ ਨੇ ਕਿਹਾ ਕਿ ਇਹ ਨਗਰ ਜਗਤ ਦੇ ਗੁਰੂ ਅਤੇ ਮੁਕਤੀ ਦੇ ਦਾਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਜਿਸ ਨੂੰ ਲੋਕ ਤਪਾ ਵੀ ਆਖਦੇ ਹਨ। ਬਹੁਤ ਲੋਕ ਦੂਰੋਂ ਦੂਰੋਂ ਆਉਂਦੇ ਹਨ ਅਤੇ ਦਰਸ਼ਨ ਕਰਕੇ ਕਾਮਨਾਵਾਂ ਪੂਰੀਆਂ ਕਰਦੇ ਹਨ। ਉਹਨਾਂ ਦਾ ਆਪਣਾ ਉਪਦੇਸ਼ ਪ੍ਰਸਿੱਧ ਹੈ, ਇਸ ਕਰਕੇ ਉਹਨਾਂ ਦਾ ਜਗਤ ਵਿੱਚ ਨਾਮ ਪ੍ਰਸਿੱਧ ਹੈ। ਇਹ ਪਿੰਡ ਉਹਨਾਂ ਦਾ ਹੀ ਜਾਣੋ। ਇਹ ਸੁਣ ਕੇ ਲਹਿਣੇ ਦੇ ਸਾਥੀ ਕਹਿਣ ਲੱਗੇ, ਲਓ ਭਾਈ ਲਹਿਣਾ ਜੀ, ਜਿਸ ਦੇ ਤੁਸੀਂ ਰੋਜ਼ ਸ਼ਬਦ ਪੜ੍ਹਦੇ ਸੀ, ਹਰ ਵੇਲੇ ਦਰਸ਼ਨ ਕਰਨਾ ਚਾਹੁੰਦੇ ਸੀ, ਉਹ ਸ਼੍ਰੀ ਨਾਨਕ ਇੱਥੇ ਹੀ ਰਹਿੰਦੇ ਆ। ਇਹ ਸੁਣ ਕੇ ਭਾਈ ਲਹਿਣਾ ਜੀ ਬਹੁਤ ਖੁਸ਼ ਹੋਏ ਅਤੇ ਖੁਸ਼ੀ ਵਿੱਚ ਸਮਾਉਂਦੇ ਨਹੀਂ ਸਨ। ਜਿਵੇਂ ਕਿ ਕੰਜੂਸ ਨੂੰ ਧਨ ਮਿਲ ਗਿਆ ਹੋਵੇ, ਇਸੇ ਤਰ੍ਹਾਂ ਮਨ ਵਿੱਚ ਉਹ ਖੁਸ਼ੀ ਮਨਾ ਰਹੇ ਸਨ। ਫਿਰ ਸਾਥੀਆਂ ਦੇ ਅੱਗੇ ਖੜ੍ਹੇ ਹੋ ਕੇ ਭਾਈ ਲਹਿਣਾ ਜੀ ਨੇ ਸਾਰਿਆਂ ਨੂੰ ਕਿਹਾ, ਸੁਣੋ ਭਾਈ, ਤੁਸੀਂ ਸਾਰੇ ਇੱਥੇ ਠਹਿਰੋ, ਮੈਂ ਦਰਸ਼ਨ ਕਰਕੇ ਆਉਂਦਾ, ਫਿਰ ਸੋਚਾਂਗੇ ਇੱਥੇ ਰੁਕਣਾ ਜਾਂ ਅੱਗੇ ਜਾਣਾ। ਇਹ ਕਹਿ ਕੇ ਭਾਈ ਲਹਿਣਾ ਜੀ ਪਿੰਡ ਵਿੱਚ ਚਲੇ ਗਏ।
ਉਸ ਸਮੇਂ ਅੰਤਰਜਾਮੀ ਸਤਿਗੁਰੂ ਨਾਨਕ ਦੇਵ ਜੀ ਨੇ ਮਨ ਵਿੱਚ ਵਿਚਾਰਿਆ ਕਿ ਸਾਡਾ ਸੇਵਕ ਆ ਰਿਹਾ ਹੈ ਜੋ ਮੇਰੇ ਰਾਜ ਦਾ ਧਨੀ ਹੋਵੇਗਾ। ਤਦ ਆਪਣਾ ਆਸਣ ਛੱਡ ਕੇ ਗੁਰੂ ਜੀ ਪਿੰਡ ਦੇ ਬਾਹਰ-ਬਾਹਰ ਇੱਕ ਥਾਂ ਉੱਤੇ ਠਹਿਰ ਗਏ। ਗੁਰੂ ਨਾਨਕ ਦੇਵ ਜੀ ਆਪਣੇ ਪਿਆਰੇ ਲਹਿਣੇ ਨੂੰ ਬੜੇ ਪ੍ਰੇਮ ਨਾਲ ਮਿਲੇ। ਭਾਈ ਲਹਿਣਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਵੇਖ ਕੇ ਪੁੱਛਿਆ, ਭਾਈ ਪੁਰਖਾ, ਮੈਨੂੰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਦੀ ਇੱਛਾ ਹੈ, ਉਹ ਇੱਥੇ ਕਿੱਥੇ ਰਹਿੰਦੇ ਹਨ? ਗੁਰੂ ਜੀ ਨੇ ਸੁਣ ਕੇ ਬਚਨ ਕੀਤੇ, ਭਾਈ ਆਓ ਤੁਸੀਂ ਮੇਰੇ ਨਾਲ ਚੱਲੋ, ਸ਼੍ਰੀ ਨਾਨਕ ਤੁਹਾਨੂੰ ਦਿਖਾ ਦਿੰਦਾ, ਜਿਸ ਬਾਰੇ ਤੁਸੀਂ ਬੜੇ ਪ੍ਰੇਮ ਨਾਲ ਪੁੱਛ ਰਹੇ ਹੋ। ਇਹ ਕਹਿ ਕੇ ਸ਼੍ਰੀ ਗੁਰੂ ਜੀ ਅੱਗੇ ਅੱਗੇ ਚੱਲ ਪਏ ਅਤੇ ਲਹਿਣਾ ਜੀ ਘੋੜੀ ਚੜ੍ਹੇ ਪਿੱਛੇ ਪਿੱਛੇ ਆ ਰਹੇ ਸੀ। ਧਰਮਸ਼ਾਲਾ ਦੇ ਨੇੜੇ ਪਹੁੰਚੇ ਤਾਂ ਗੁਰੂ ਜੀ ਨੇ ਖੜ੍ਹੇ ਹੋ ਕੇ ਆਖਿਆ, ਹੁਣ ਤੁਸੀਂ ਘੋੜੀ ਉੱਤੋਂ ਉਤਰ ਜਾਵੋ ਅਤੇ ਇਸ ਘੋੜੀ ਨੂੰ ਇਸ ਕਿੱਲੇ ਨਾਲ ਬੰਨ੍ਹ ਦੇਵੋ। ਤੁਹਾਡੇ ਸਾਹਮਣੇ ਜਿਹੜਾ ਦਰਵਾਜ਼ਾ ਦਿਖਾਈ ਦਿੰਦਾ ਹੈ, ਉਸ ਦਰਵਾਜ਼ੇ ਰਾਹੀਂ ਅੰਦਰ ਜਾਣ ਨਾਲ ਤੁਹਾਨੂੰ ਗੁਰੂ ਨਾਨਕ ਜੀ ਦੇ ਦਰਸ਼ਨ ਹੋ ਜਾਣਗੇ। ਇਸ ਤਰ੍ਹਾਂ ਕੋਮਲ ਬਚਨ ਕਹਿ ਕੇ ਮੁਕਤੀ ਦੇ ਦਾਤੇ ਸ੍ਰੀ ਗੁਰੂ ਜੀ ਧਰਮਸ਼ਾਲਾ ਦਾ ਛੋਟਾ ਦਰਵਾਜ਼ਾ ਲੰਘ ਕੇ ਅੰਦਰ ਚਲੇ ਗਏ। ਗੁਰੂ ਜੀ ਅੰਦਰ ਜਾ ਕੇ ਪਹਿਲਾਂ ਹੀ ਸਿੰਘਾਸਨ ਉੱਤੇ ਬੈਠ ਗਏ ਅਤੇ ਸ਼ਾਂਤ ਰਸ ਸਰੀਰ ਧਾਰਨ ਕਰ ਲਿਆ। ਘੋੜੀ ਬੰਨ੍ਹ ਕੇ ਜਦ ਭਾਈ ਲਹਿਣਾ ਜੀ ਨੇ ਅੰਦਰ ਜਾ ਕੇ ਗੁਰੂ ਜੀ ਦੇ ਦਰਸ਼ਨ ਕੀਤੇ, ਭਾਈ ਲਹਿਣਾ ਜੀ ਦੀ ਮੱਤ ਅਤੀ ਸ਼ਰਧਾ ਵਿੱਚ ਭਿੱਜ ਗਈ। ਉਹਨਾਂ ਨੇ ਸ਼ਰਨ ਸ਼ਰਨ ਕਹਿ ਕੇ ਗੁਰੂ ਜੀ ਨੂੰ ਬੰਦਨਾ ਕੀਤੀ ਅਤੇ ਬੈਠ ਗਏ। ਬੈਠ ਕੇ ਪਛਾਣਿਆ ਕਿ ਇਹ ਤਾਂ ਉਹੀ ਹਨ ਜਿਨ੍ਹਾਂ ਨੇ ਮੈਨੂੰ ਰਾਹ ਵਿਖਾਇਆ ਸੀ। ਉਹ ਬਹੁਤ ਹੈਰਾਨ ਹੋਏ ਤੇ ਆਪਣੇ ਆਪ ਤੋਂ ਵੱਡਾ ਔਗਣ ਹੋਇਆ ਸਮਝਣ ਲੱਗੇ। ਹਿਰਦੇ ਵਿੱਚ ਝੂਰਨ ਲੱਗੇ ਕਿ ਜੇ ਮੈਂ ਪਹਿਲਾਂ ਜਾਣਦਾ ਹੁੰਦਾ ਤਾਂ ਘੋੜੀ ਤੋਂ ਉਤਰ ਕੇ ਨਮਸਕਾਰ ਕਰਦਾ। ਭਾਈ ਲਹਿਣਾ ਜੀ ਡਰ ਗਏ ਸਨ ਅਤੇ ਕੋਈ ਵੀ ਗੱਲ ਨਾ ਕੀਤੀ। ਸੋਚਣ ਲੱਗੇ, ਮੈਥੋਂ ਬਹੁਤ ਵੱਡੀ ਭੁੱਲ ਹੋਈ ਹੈ। ਮੈਂ ਭੈੜੇ ਭਾਗਾਂ ਵਾਲਾ ਘੋੜੀ ਉੱਤੇ ਚੜ੍ਹਿਆ ਰਿਹਾ ਅਤੇ ਉਹ ਪੈਦਲ ਚੱਲ ਕੇ ਮੇਰੇ ਅੱਗੇ ਅੱਗੇ ਆਏ। ਮੇਰਾ ਇੰਨਾ ਵੱਡਾ ਗੁਨਾਹ ਕਿੰਜ ਮਾਫ ਹੋਵੇਗਾ? ਇਸ ਤਰ੍ਹਾਂ ਸੋਚ ਕੇ ਹਿਰਦੇ ਵਿੱਚ ਭੈ ਧਾਰਨ ਕਰ ਲਿਆ ਅਤੇ ਹੱਥ ਜੋੜ ਕੇ ਖੜ੍ਹੇ ਹੋ ਗਏ। ਗੁਰੂ ਜੀ ਭਾਈ ਲਹਿਣਾ ਦੇ ਮਨ ਦੀ ਗੱਲ ਨੂੰ ਜਾਣ ਗਏ ਤੇ ਕਿਰਪਾ ਨਿਧਾਨ ਗੁਰੂ ਜੀ ਨੇ ਬੜੇ ਕੋਮਲ ਬਚਨ ਕਹੇ, ਭਾਈ ਪੁਰਖਾ, ਸਭ ਸੁੱਖ ਸਾਂਦ ਹੈ? ਇਹ ਸੁਣ ਕੇ ਭਾਈ ਲਹਿਣਾ ਜੀ ਨੇ ਕਿਹਾ, ਤੁਹਾਡੇ ਦਰਸ਼ਨ ਕਰਕੇ ਪਰਮ ਆਨੰਦ ਆਇਆ ਹੈ ਜੀ, ਮੈਨੂੰ ਸੁੱਖਾਂ ਦੀ ਦਾਤ ਮਿਲ ਗਈ ਹੈ ਜੀ। ਭਾਈ ਲਹਿਣਾ ਜੀ ਨੇ ਆਪਣੇ ਮਨ ਵਿੱਚ ਇੱਕਦਮ ਵਿਚਾਰ ਕਰਕੇ ਦੇਵੀ ਭਗਤਾਂ ਨੂੰ ਪਖੰਡ ਜਾਣਿਆ ਅਤੇ ਜਵਾਲਾ ਜਾਣ ਦਾ ਖਿਆਲ ਛੱਡ ਦਿੱਤਾ।
ਉਹਨਾਂ ਨੇ ਦੇਵੀ ਦੇ ਨਾਮ ਵਾਲੇ ਪੈਰਾਂ ਵਿੱਚ ਜਿਹੜੇ ਘੁੰਗਰੂ ਬੰਨ੍ਹੇ ਸਨ, ਉਹ ਸਾਰੇ ਤੋੜ ਦਿੱਤੇ ਅਤੇ ਸਭ ਇੱਛਾਵਾਂ ਗੁਰੂ ਜੀ ਦੇ ਚਰਨਾਂ ਨੂੰ ਹੀ, ਸਭ ਇੱਛਾਵਾਂ ਦੂਰ ਕਰਕੇ ਗੁਰੂ ਜੀ ਦੇ ਚਰਨਾਂ ਨੂੰ ਹੀ ਆਪਣਾ ਆਸਰਾ ਬਣਾ ਲਿਆ। ਫੇਰ ਹਿਰਦੇ ਵਿੱਚ ਵਿਚਾਰ ਕੀਤੀ ਕਿ ਜੇ ਗੁਰੂ ਜੀ ਅੰਤਰਜਾਮੀ ਹਨ ਤਾਂ ਮੈਨੂੰ ਇੱਕ ਵਾਰ ਘਰ ਜਾਣ ਦੀ ਆਗਿਆ ਦੇਣ, ਫਿਰ ਮੈਂ ਹਿਰਦੇ ਵਿੱਚ ਸ਼ਰਧਾ ਧਾਰਨ ਕਰਕੇ ਦੁਬਾਰਾ ਦਰਸ਼ਨ ਕਰਨ ਆਵਾਂਗਾ। ਤਾਂ ਗੁਣਾਂ ਦੇ ਦਾਤੇ ਗੁਰੂ ਜੀ ਨੇ ਬਚਨ ਕੀਤਾ, ਹੇ ਪੁਰਖਾ, ਜਿਸ ਥਾਂ ਤੂੰ ਚੱਲਿਆ ਹੈ, ਇਹ ਜਿਹੜਾ ਭੇਸ ਬਣਾਇਆ ਹੈ ਤੂੰ ਹੁਣ ਉੱਥੇ ਕਿਉਂ ਨਹੀਂ ਜਾਂਦਾ? ਤਾਂ ਭਾਈ ਲਹਿਣਾ ਜੀ ਨੇ ਕਿਹਾ, ਹੇ ਪ੍ਰਭੂ ਜੀ, ਮੇਰੀ ਵਿਥਿਆ ਸੁਣੋ ਜੀ। ਜੇ ਕੋਈ ਮਨੁੱਖ ਸ਼ਹਿਦ ਲੱਭਣ ਵਾਸਤੇ ਘਰੋਂ ਚੱਲਿਆ ਹੋਵੇ ਅਤੇ ਰਸਤੇ ਵਿੱਚ ਉਸ ਨੂੰ ਅੰਮ੍ਰਿਤ ਮਿਲ ਜਾਏ, ਤਾਂ ਉਹ ਮਨੁੱਖ ਸ਼ਹਿਦ ਲੱਭਣ ਕਿਉਂ ਜਾਵੇਗਾ ਜੀ? ਗੁਰੂ ਜੀ ਮੁਸਕਰਾ ਕੇ ਬੋਲੇ, ਹੇ ਪੁਰਖਾ, ਤੇਰਾ ਘਰ ਕਿਸ ਥਾਂ ਹੈ, ਤੇਰਾ ਨਾਮ ਕੀ ਹੈ, ਸਾਨੂੰ ਦੱਸੋ। ਭਾਈ ਲਹਿਣਾ ਜੀ ਨੇ ਪ੍ਰਸੰਨ ਹੋ ਕੇ ਕਿਹਾ, ਹੇ ਸਤਿਗੁਰੂ ਜੀ, ਖਡੂਰ ਪਿੰਡ ਵਿੱਚ ਮੇਰਾ ਘਰ ਹੈ, ਮੈਨੂੰ ਲਹਿਣਾ ਨਾਮ ਨਾਲ ਬੁਲਾਉਂਦੇ ਹਨ। ਆਪ ਜੀ ਦਾ ਸ੍ਰੇਸ਼ਟ ਜਸ ਸੁਣਿਆ, ਦਰਸ਼ਨ ਕਰਨ ਦੀ ਬਹੁਤ ਅਭਿਲਾਸ਼ਾ ਸੀ, ਹੁਣ ਆਪ ਜੀ ਨੇ ਖਿੱਚ ਕੇ ਆਪਣੇ ਪਾਸ ਬੁਲਾ ਲਿਆ। ਆਪ ਜੀ ਦੀ ਪਵਿੱਤਰ ਕੀਰਤੀ ਰੂਪੀ ਸੁਗੰਧੀ ਸਾਰੇ ਪਸਰੀ ਹੋਈ ਹੈ। ਮੈਂ ਭੰਵਰਾ ਇਸ ਸੁਗੰਧੀ ਦਾ ਖਿੱਚਿਆ ਹੋਇਆ ਆ ਗਿਆ ਹਾਂ ਜੀ। ਗੁਰੂ ਜੀ ਨੇ ਕਿਹਾ, ਹੇ ਲਹਿਣੇ, ਤੂੰ ਸਾਥੋਂ ਲੈਣਾ ਹੈ ਅਤੇ ਭਾਵ ਕਿ ਆਪਣਾ ਦਿੱਤਾ ਲੈਣਾ, ਹੇ ਪੁਰਖਾ, ਅਸਾਂ ਨੇ ਤੈਨੂੰ ਦੇਣਾ ਹੈ। ਹੁਣ ਤੁਸੀਂ ਜਾਵੋ ਅਤੇ ਆਪਣੇ ਘਰ ਹੋ ਕੇ ਆਵੋ। ਇਹ ਸੁਣ ਕੇ ਲਹਿਣਾ ਜੀ ਬਹੁਤ ਖੁਸ਼ ਹੋਏ। ਇੰਨਾ ਖੁਸ਼ ਹੋਏ ਕਿ ਜਿਵੇਂ ਅੰਬ ਦੀ ਇੱਛਾ ਰੱਖਣ ਵਾਲੇ ਨੂੰ ਅੰਬ ਮਿਲ ਗਿਆ ਹੋਵੇ। ਸੋਚਣ ਲੱਗੇ, ਜੇ ਗੁਰੂ ਜੀ ਤਾਂ ਅੰਤਰਜਾਮੀ ਹਨ, ਜਿਸ ਤਰ੍ਹਾਂ ਮੈਂ ਮਨ ਵਿੱਚ ਸੋਚਿਆ ਸੀ ਉਹ ਸਭ ਜਾਣ ਗਏ ਹਨ। ਫੇਰ ਉਹਨਾਂ ਨੇ ਪਾਪਾਂ ਦੇ ਨਾਸ਼ ਕਰਤਾ ਸਤਿਗੁਰੂ ਜੀ ਦੀ ਆਗਿਆ ਮੰਨ ਕੇ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਉੱਤੇ ਬੰਦਨਾ ਕੀਤੀ। ਫਿਰ ਭਾਈ ਲਹਿਣਾ ਜੀ ਗੁਰੂ ਜੀ ਦੀ ਆਗਿਆ ਪਾ ਕੇ ਪਹਿਲਾਂ ਵਾਲੀ ਥਾਂ ਉੱਤੇ ਸਾਥੀਆਂ ਨੂੰ ਆ ਮਿਲੇ ਅਤੇ ਆਖਿਆ, ਸਾਰਿਆਂ ਨੂੰ ਮੇਰੀ ਰਾਮ ਰਾਮ ਹੈ। ਮੇਰੀ ਇੱਛਾ ਹੁਣ ਘਰ ਨੂੰ ਮੁੜ ਜਾਣ ਦੀ ਏ।
ਇਹ ਸੁਣ ਕੇ ਸਾਥੀ ਹੈਰਾਨ ਹੋਏ ਅਤੇ ਕਹਿਣ ਲੱਗੇ, ਤੂੰ ਹੁਣ ਘਰ ਕਿਉਂ ਚੱਲਿਆ ਏਂ? ਕੀ ਹੁਣ ਤੂੰ ਜਵਾਲਾ ਜੀ ਦੇ ਮੰਦਰ ਨਹੀਂ ਜਾਵੇਂਗਾ? ਇਸ ਸੰਗਤ ਦਾ ਹੁਣ ਮਾਲਕ ਕੌਣ ਹੈ? ਲਹਿਣਾ ਜੀ ਨੇ ਕਿਹਾ, ਜਿਸ ਕਾਰਨ ਜਵਾਲਾ ਜੀ ਜਾਂਦੇ ਸੀ, ਮੇਰਾ ਉਹ ਕਾਰਜ ਇੱਥੇ ਹੀ ਪੂਰਾ ਹੋ ਗਿਆ। ਮੇਰੇ ਹਿਰਦੇ ਨੂੰ ਸ਼ਾਂਤੀ ਪ੍ਰਾਪਤ ਹੋ ਗਈ ਹੈ। ਸੰਗੀਆਂ ਨੇ ਹਿੱਤ ਕਰਕੇ ਪੁੱਛਿਆ, ਤੁਹਾਡੇ ਮਨ ਨੂੰ ਸ਼ਾਂਤੀ ਪ੍ਰਾਪਤ ਹੋ ਗਈ ਹੈ ਤਾਂ ਜਿੰਨੇ ਵੀ ਸੰਗੀ ਨਾਲ ਆਏ ਹਨ ਉਹਨਾਂ ਨੂੰ ਵੀ ਦੱਸੋ ਕਿ ਕਿਸ ਤਰ੍ਹਾਂ ਸ਼ਾਂਤੀ ਪ੍ਰਾਪਤ ਹੋਈ ਹੈ। ਭਾਈ ਲਹਿਣਾ ਜੀ ਨੇ ਕਿਹਾ, ਹੁਣ ਤੁਸੀਂ ਜਵਾਲਾ ਜੀ ਜਾਵੋ, ਦੇਵੀ ਪੂਜਾ ਕਰਕੇ ਇਸ ਥਾਂ ਉੱਤੇ ਫਿਰ ਵਾਪਸ ਆਵੋ। ਆਪਣੀਆਂ ਆਪਣੀਆਂ ਮਨੋਕਾਮਨਾ ਮਨ ਵਿੱਚ ਧਾਰਨ ਕਰਿਓ। ਫਿਰ ਜੋ ਦੁੱਖਾਂ ਦੇ ਵੈਰੀ ਸਤਿਗੁਰੂ ਜੀ ਹਨ ਨਾ, ਉਹਨਾਂ ਦੇ ਦਰਸ਼ਨ ਕਰਿਓ। ਕਿਰਪਾ ਨਿਧਾਨ ਗੁਰੂ ਜੀ ਫਿਰ ਤੁਹਾਡੇ ਤੇ ਕਿਰਪਾ ਕਰਨਗੇ, ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਨਗੇ। ਇਹ ਕਹਿ ਕੇ ਭਾਈ ਲਹਿਣਾ ਜੀ ਨੇ ਉਹਨਾਂ ਨੂੰ ਵਿਦਾ ਕੀਤਾ ਅਤੇ ਉਹ ਬੜੇ ਉਤਸ਼ਾਹ ਨਾਲ ਜਵਾਲਾ ਜੀ ਵੱਲ ਨੂੰ ਚਲੇ ਗਏ। ਗੁਰੂ ਜੀ ਦੀ ਆਗਿਆ ਪਾ ਕੇ ਭਾਈ ਲਹਿਣਾ ਜੀ ਖਡੂਰ ਵਾਪਸ ਆ ਗਏ ਅਤੇ ਕਿਸੇ ਨਾਲ ਕੋਈ ਬਚਨ ਬਲਾਸ ਨਾ ਕੀਤਾ, ਕਿਉਂਕਿ ਉਹਨਾਂ ਨੂੰ ਗੁਰੂ ਚਰਨਾਂ ਦੀ ਲਿਵ ਲੱਗੀ ਹੋਈ ਸੀ। ਸਭ ਲੋਕ ਆ ਕੇ ਪੁੱਛਣ ਲੱਗੇ ਕਿ ਤੁਸੀਂ ਤਾਂ ਜਵਾਲਾ ਜੀ ਪੂਜਣ ਗਏ ਸੀ, ਰਸਤੇ ਵਿੱਚੋਂ ਕਿਉਂ ਮੁੜ ਆਏ ਹੋ? ਸਾਥੀ ਕਿੱਥੇ ਹਨ? ਸਾਨੂੰ ਸਾਰੀ ਗੱਲ ਦੱਸੋ। ਭਾਈ ਲਹਿਣਾ ਜੀ ਨੇ ਕਿਹਾ ਕਿ ਮੈਂ ਇਸ ਵਾਰ ਨਹੀਂ ਗਿਆ, ਸਾਥੀਆਂ ਨੂੰ ਵਿਦਾ ਕਰਕੇ ਆ ਗਿਆ ਹਾਂ। ਇਹ ਸੁਣ ਕੇ ਸਭ ਲੋਕ ਚੁੱਪ ਹੋ ਗਏ ਅਤੇ ਕਿਸੇ ਨੂੰ ਕੋਈ ਵੀ ਭੇਦ ਦੀ ਗੱਲ ਸਮਝ ਨਹੀਂ ਆ ਰਹੀ ਸੀ। ਲਹਿਣਾ ਜੀ ਆਪਣੇ ਘਰ ਜਾ ਕੇ ਬੈਠ ਗਏ ਅਤੇ ਕਿਸੇ ਨਾਲ ਵੀ ਨਾ ਬੋਲੇ। ਉਹ ਦਿਲ ਵਿੱਚ ਉਦਾਸ ਸਨ। ਉਹਨਾਂ ਨੇ ਤੜਫਦਿਆਂ ਹੋਇਆਂ, ਵਾਹਿਗੁਰੂ ਜੀ। ਉਹਨਾਂ ਨੇ ਤੜਫਦਿਆਂ ਹੋਇਆਂ ਘਰ ਵਿੱਚ ਇੱਕ ਰਾਤ ਕੱਟੀ ਅਤੇ ਸਵੇਰ ਹੁੰਦਿਆਂ ਹੀ ਉਹਨਾਂ ਨੇ ਆਪਣੇ ਘਰ ਵਿੱਚੋਂ 1.25 ਮਣ ਲੂਣ ਦਾ ਇੱਕ ਢੇਲਾ ਕੱਢਿਆ। ਉਹਨਾਂ ਨੇ ਉੱਥੇ ਇੰਨੇ ਨੂੰ ਉੱਥੇ ਉਹਨਾਂ ਦਾ ਭਾਣਜਾ ਆ ਗਿਆ ਤਾਂ ਲਹਿਣਾ ਜੀ ਨੇ ਆਪਣੇ ਭਾਣਜੇ ਨੂੰ ਕਿਹਾ, ਇਸ ਤਰ੍ਹਾਂ ਕਰੋ, ਇਹ ਲੂਣ ਦਾ ਢੇਲਾ ਮੇਰੇ ਸਿਰ ਉੱਤੇ ਰੱਖ ਦੇਵੋ। ਭਣੇਵੇਂ ਨੇ ਕਿਹਾ, ਮਾਮਾ ਜੀ, ਬਹੁਤ ਸਾਰੇ ਮਨੁੱਖ ਤੁਹਾਡੇ ਆਖੇ ਲੱਗਦੇ ਹਨ, ਕਿਸੇ ਦੇ ਵੀ ਸਿਰ ਉੱਤੇ ਰੱਖ ਦਿਓ, ਜਿੱਥੇ ਆਗਿਆ ਕਰੋਗੇ ਉੱਥੇ ਛੱਡ ਆਉਣਗੇ, ਜਾਂ ਤੁਸੀਂ ਮੇਰੇ ਸਿਰ ਉੱਤੇ ਰੱਖੋ, ਮੈਂ ਲੈ ਜਾਂਦਾ, ਪਰ ਤੁਸੀਂ ਤੰਗ ਨਾ ਹੋਵੋ। ਲਹਿਣਾ ਜੀ ਨੇ ਕਿਹਾ, ਸੁਣੋ, ਜੋ ਦਿੰਦਾ ਹੈ ਉਹੀ ਪਾਉਂਦਾ ਹੈ, ਇਹ ਭਾਰ ਮੇਰੇ ਸਿਰ ਉੱਤੇ ਚੁਕਾਵੋ। ਇਹ ਕਹਿ ਕੇ ਭਾਈ ਲਹਿਣਾ ਜੀ ਨੇ ਲੂਣ ਦਾ ਢੇਲਾ ਆਪਣੇ ਸਿਰ ਉੱਤੇ ਚੁੱਕਿਆ ਅਤੇ ਕਿਸੇ ਨੂੰ ਭੇਦ ਦਿੱਤੇ ਬਿਨਾਂ ਹੀ ਕਰਤਾਰਪੁਰ ਦੇ ਰਸਤੇ ਪੈ ਗਏ।
ਅਤੇ ਹੌਲੀ-ਹੌਲੀ ਕਰਤਾਰਪੁਰ ਪਹੁੰਚ ਗਏ। ਉਸ ਸਮੇਂ ਗੁਰੂ ਜੀ ਖੇਤਾਂ ਵਿੱਚ ਸਨ ਅਤੇ ਮਾਤਾ ਸੁਲੱਖਣੀ ਜੀ ਘਰ ਹੀ ਸਨ। ਉਹਨਾਂ ਲੂਣ ਦੀ ਪੰਡ ਸਿਰ ਤੋਂ ਲਾਹ ਕੇ ਹੇਠਾਂ ਰੱਖ ਦਿੱਤੀ ਤੇ ਮਾਤਾ ਜੀ ਕੋਲੋਂ ਪੁੱਛਿਆ, ਗੁਰੂ ਗੁਸਾਈ ਜੀ ਕਿਸ ਪਾਸੇ ਗਏ ਹਨ? ਕਿਰਪਾ ਕਰਕੇ ਦੱਸ ਦੇਵੋ ਜੀ। ਤਾਂ ਸੁਲੱਖਣੀ ਜੀ ਨੇ ਕਿਹਾ, ਤੂੰ ਕੌਣ ਹੈ? ਕਿਉਂ ਪੁੱਛਦਾ ਹੈ ਭਾਈ? ਤੂੰ ਕਿਸ ਨਗਰ ਵਿੱਚ ਰਹਿੰਦਾ ਹੈ ਅਤੇ ਇਹ ਭਾਰ ਵਿੱਚ ਕੀ ਹੈ? ਭਾਈ ਲਹਿਣਾ ਜੀ ਨੇ ਕਿਹਾ, ਹੇ ਮਾਤਾ ਜੀ, ਭਾਰ ਵਿੱਚ ਲੂਣ ਹੈ, ਭਾਰ ਦੇ ਵਿੱਚ ਲੂਣ ਹੈ, ਭੇਟਾ ਕਰਨ ਹਿੱਤ ਲਿਆਂਦਾ ਹੈ। ਇਸ ਨੂੰ ਆਪਣੇ ਘਰ ਵਿੱਚ ਰੱਖ ਲਵੋ ਅਤੇ ਮੈਨੂੰ ਮੇਰੇ ਗੁਸਾਈ ਜੀ ਦਾ ਪਤਾ ਦੱਸ ਦੇਵੋ ਤਾਂ ਕਿ ਮੈਂ ਉਹਨਾਂ ਪਾਸ ਚਲੇ ਜਾਵਾਂ। ਲੂਣ ਅੰਦਰ ਰਖਵਾ ਕੇ ਮਾਤਾ ਜੀ ਨੇ ਕਿਹਾ, ਜਿੱਥੇ ਧਾਨ ਦੇ ਖੇਤ ਹਨ ਉੱਥੇ ਬੈਠੇ ਉਹ ਕੰਮ ਕਰਵਾ ਰਹੇ ਹਨ। ਭਾਈ ਲਹਿਣਾ ਜੀ ਉਸ ਪਾਸੇ ਨੂੰ ਚੱਲ ਪਏ ਤੇ ਦੂਰੋਂ ਹੀ ਗੁਰੂ ਜੀ ਨੂੰ ਦੇਖ ਕੇ ਬਹੁਤ ਖੁਸ਼ ਹੋਏ ਤੇ ਭੱਜ ਕੇ ਜਾ ਕੇ ਗੁਰੂ ਜੀ ਦੇ ਚਰਨ ਕਮਲਾਂ ਤੇ ਢਹਿ ਪਏ। ਸਦਾ ਪ੍ਰਭੂ ਚਿਤਾਵੇ, ਇਹ ਕਹਿ ਕੇ ਗੁਰੂ ਜੀ ਨੇ ਸਿਰ ਉੱਤੇ ਹੱਥ ਫੇਰਿਆ ਅਤੇ ਕਿਰਪਾ ਵਾਲੀ ਦ੍ਰਿਸ਼ਟੀ ਨਾਲ ਦੇਖਿਆ। ਇਸ ਤਰ੍ਹਾਂ ਤ੍ਰੇਹਣ ਕੁਲ ਦੇ ਸਰਤਾਜ ਭਾਈ ਲਹਿਣਾ ਜੀ ਨੇ ਆਪਣਾ ਤਨ ਮਨ ਗੁਰੂ ਜੀ ਨੂੰ ਸਮਰਪਣ ਕਰ ਦਿੱਤਾ ਅਤੇ ਆਪਣੇ ਪਰਿਵਾਰ ਨਾਲ ਕੋਈ ਸੰਬੰਧ ਨਾ ਰੱਖਿਆ। ਉਹਨਾਂ ਨੇ ਗੁਰੂ ਜੀ ਦੀ ਆਗਿਆ ਅਨੁਸਾਰ ਹੀ ਆਪਣੀ ਅਭਿਲਾਸ਼ਾ ਬਣਾ ਲਈ ਸੀ। ਕਾਮ, ਕ੍ਰੋਧ ਅਤੇ ਹੰਕਾਰ ਉਹ ਪਹਿਲਾਂ ਤੋਂ ਹੀ ਨਹੀਂ ਧਾਰਦੇ ਸਨ, ਆਪਣਾ ਕੁਝ ਨਹੀਂ ਮੰਨਦੇ ਸਨ ਅਤੇ ਸਭ ਕੁਝ ਗੁਰੂ ਜੀ ਦਾ ਹੀ ਸਮਝਦੇ ਸੀ। ਸਭ ਸੇਵਕ ਧਾਨ ਦੇ ਖੇਤ ਵਿੱਚੋਂ ਨਦੀਨ ਕੱਢ ਰਹੇ ਸਨ। ਭਾਈ ਲਹਿਣਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਹੇ ਪ੍ਰਭੂ ਜੀ, ਇੱਕ ਰੰਬੀ ਮੈਨੂੰ ਵੀ ਦੇ ਦਿਓ ਜੀ। ਸੇਵਕਾਂ ਨਾਲ ਮਿਲ ਕੇ ਇਹ ਕਿਰਤ ਮੈਂ ਵੀ ਕਰਾਂਗਾ, ਮੇਰੀ ਵੀ ਦੇਹ ਸਫਲੀ ਹੋ ਜਾਵੇਗੀ ਜੀ। ਫਿਰ ਗੁਰੂ ਜੀ ਦੀ ਆਗਿਆ ਪਾ ਕੇ ਭਾਈ ਲਹਿਣਾ ਜੀ ਇੱਕ ਰੰਬੀ ਲੈ ਕੇ ਇੱਕ ਘੜੀ ਤੱਕ ਕੰਮ ਕੀਤਾ, ਨਦੀਨ ਕੱਢਿਆ। ਫਿਰ ਗੁਰੂ ਜੀ ਨੇ ਬਚਨ ਕੀਤਾ, ਇਹ ਕਿਰਤ ਤੈਥੋਂ ਚੰਗੀ ਤਰ੍ਹਾਂ ਨਹੀਂ ਹੋਣੀ ਭਾਈ, ਤੂੰ ਤਾਂ ਆਪਣੇ ਪਿੱਛੇ ਸਾਰਾ ਧਾਨ ਹੀ ਪੁੱਟੀ ਜਾ ਰਿਹਾ, ਪਰ ਤੂੰ ਤਾਂ ਨਦੀਨ ਕੱਢਣਾ ਸੀ, ਤੂੰ ਧਾਨ ਪੁੱਟੀ ਜਾ ਰਿਹਾ। ਤੁਸੀਂ ਖੇਤ ਵਿੱਚੋਂ ਉੱਠ ਕੇ ਬਾਹਰ ਆਓ ਅਤੇ ਤੁਹਾਨੂੰ ਕੋਈ ਹੋਰ ਕੰਮ ਦੱਸਦੇ ਹਾਂ। ਹੁਣ ਤੁਸੀਂ ਇਸ ਤਰ੍ਹਾਂ ਕਰੋ ਕਿ ਇਸ ਨਦੀਨ ਦੀ ਪੰਡ ਬੰਨੋ ਅਤੇ ਪਸ਼ੂਆਂ ਵਾਸਤੇ ਘਰ ਲੈ ਜਾਵੋ।
ਭਾਈ ਲਹਿਣਾ ਜੀ ਨੇ ਬਾਹਰ ਆ ਕੇ ਨਦੀਨ ਦੀ ਪੰਡ ਬੰਨ੍ਹ ਲਈ। ਉਹਨਾਂ ਨੇ ਨਦੀਨ ਨੂੰ ਆਪਣੇ ਸਿਰ ਉੱਤੇ ਚੁੱਕ ਲਿਆ। ਨਦੀਨ ਗਿੱਲਾ ਹੋਣ ਕਰਕੇ ਪਾਣੀ ਨੁੱਚੜ ਰਿਹਾ ਸੀ। ਜੋ ਗਲ ਪਾਈ ਹੋਈ ਕਮੀਜ਼ ਸੀ ਭਾਈ ਲਹਿਣਾ ਜੀ ਦੇ, ਉਹ ਸਾਰੀ ਮਿੱਟੀ ਨਾਲ ਭਰ ਗਈ। ਪਰ ਉਹਨਾਂ ਦੇ ਮਨ ਵਿੱਚ ਕੋਈ ਸ਼ੰਕਾ ਨਹੀਂ ਆਈ। ਭਾਈ ਲਹਿਣਾ ਜੀ ਦੇ ਮਨ ਵਿੱਚ ਕੋਈ ਸ਼ੰਕਾ ਨਾ ਆਈ ਕਿ ਉਹਨਾਂ ਦੀ ਕਮੀਜ਼ ਖਰਾਬ ਹੋ ਗਈ ਹੈ। ਜਿੱਥੇ ਪਸ਼ੂ ਖੜ੍ਹੇ ਸਨ, ਉਹਨਾਂ ਨੇ ਉੱਥੇ ਜਾ ਕੇ ਪਸ਼ੂਆਂ ਅੱਗੇ ਨਦੀਨ ਪਾ ਦਿੱਤਾ। ਮਾਤਾ ਸੁਲੱਖਣੀ ਜੀ ਇਹ ਦੇਖ ਕੇ ਮਨ ਵਿੱਚ ਬਹੁਤ ਹੈਰਾਨ ਹੋਏ। ਸਿਰ, ਮੂੰਹ, ਹੱਥ, ਪੈਰ ਅਤੇ ਰੇਸ਼ਮੀ ਕੱਪੜੇ ਸਭ ਦਾਗੋ ਦਾਗ ਹੋਏ ਵੇਖ ਕੇ ਵਿਚਾਰ ਕੀਤੀ ਕਿ ਇਸ ਵਿਚਾਰੇ ਦਾ ਬਹੁਤ ਨਿਰਾਦਰ ਹੋਇਆ ਹੈ, ਇਹ ਤਾਂ ਪ੍ਰੇਮ ਕਰਕੇ ਦੂਰੋਂ ਆਇਆ ਸੀ। ਸ਼ਾਮ ਹੋਈ ਤਾਂ ਗੁਰੂ ਜੀ ਸੇਵਕਾਂ ਸਮੇਤ ਘਰ ਆਏ ਤਾਂ ਮਾਤਾ ਜੀ ਨੇ ਗੁਰੂ ਜੀ ਨੂੰ ਬਚਨ ਕਹੇ, ਮਨੁੱਖਾਂ ਦਾ ਤੁਸੀਂ ਬਿਲਕੁਲ ਨਿਰਾਦਰ ਕਰਦੇ ਰਹਿੰਦੇ ਹੋ ਜੀ। ਅੱਜ ਜਿਹੜਾ ਪੁਰਖ ਆਇਆ ਹੈ, ਉਸ ਦੇ ਗਲ ਵਿੱਚ ਕੀਮਤੀ ਕਮੀਜ਼ ਸ਼ੋਭ ਰਹੀ ਸੀ। ਤੁਸੀਂ ਉਸ ਦੇ ਸਿਰ ਉੱਤੇ ਪਾਣੀ ਨਾਲ ਭਿੱਜੀ ਹੋਈ ਪੰਡ ਚੁਕਾ ਦਿੱਤੀ, ਜਿਸ ਨਾਲ ਉਸ ਦੇ ਸਾਰੇ ਕੱਪੜੇ ਖਰਾਬ ਹੋ ਗਏ ਹਨ। ਕਿਰਪਾ ਨਿਧਾਨ ਗੁਰੂ ਜੀ ਨੇ ਇਹ ਸੁਣ ਕੇ ਬਚਨ ਕੀਤਾ, ਭਲੀਏ, ਇਸ ਦੇ ਸਿਰ ਉੱਤੇ ਗਾਰੇ ਵਾਲੀ ਭਾਰੀ ਪੰਡ ਨਹੀਂ ਚੁਕਾਈ ਅਸਾਂ ਨੇ। ਅਸਾਂ ਨੇ ਇਸ ਨੂੰ ਦੀਨ ਦੁਨੀਆ ਦਾ ਸੁੰਦਰ ਛਤਰ ਦਿੱਤਾ। ਜਿਹੜੇ ਤੁਸੀਂ ਗਾਰੇ ਦੇ ਧੱਬੇ ਦੇਖ ਰਹੇ ਹੋ ਨਾ, ਉਹ ਤਾਂ ਅਸੀਂ ਇਸ ਉੱਤੇ ਕੇਸਰ ਦਾ ਛਿੜਕਾਅ ਕੀਤਾ। ਹੁਣ ਤੁਸੀਂ ਨੇੜੇ ਹੋ ਕੇ ਵੇਖੋ, ਕੇਸਰ ਦਾ ਛਿੜਕਾਅ ਹੈ ਕਿ ਨਹੀਂ। ਜਦ ਮਾਤਾ ਜੀ ਨੇ ਨੇੜੇ ਹੋ ਕੇ ਦੇਖਿਆ ਤਾਂ ਗੁਰੂ ਜੀ ਨੇ ਪੁੱਛਿਆ ਕਿ ਤੁਸੀਂ ਕੀ ਵੇਖਿਆ? ਮਾਤਾ ਜੀ ਨੇ ਕਿਹਾ, ਹੈ ਪ੍ਰਭੂ ਜੀ, ਮੈਂ ਵੇਖਿਆ ਹੈ ਕਿ ਤੁਹਾਡੀ ਲੇਖਾ ਰਹਿਤ ਗਤੀ ਜਾਣੀ ਨਹੀਂ ਜਾ ਸਕਦੀ। ਹੁਣ ਤਾਂ ਕੇਸਰ ਦੀ ਹੀ ਖੁਸ਼ਬੂ ਆ ਰਹੀ ਹੈ। ਗੁਰੂ ਜੀ ਨੇ ਕਿਹਾ, ਸੁਣੋ, ਭਿਆਨਕ ਭਵ ਸਾਗਰ ਵਿੱਚ ਬਹੁਤ ਮਨੁੱਖ ਡੁੱਬਦੇ ਜਾ ਰਹੇ ਆ। ਬਹੁਤ ਮਨੁੱਖਾਂ ਨੂੰ ਭਵ ਸਾਗਰ ਕਰਨ ਵਾਸਤੇ ਇਹ ਭਾਈ ਲਹਿਣਾ ਮਲਾਹ ਹੋਣਗੇ। ਇਹ ਸੁਣ ਕੇ ਮਾਤਾ ਸੁਲੱਖਣੀ ਜੀ ਚੁੱਪ ਕਰ ਗਏ। ਪਰ ਭਾਈ ਲਹਿਣਾ ਜੀ ਇਹ ਵਿਚਾਰ ਸੁਣ ਕੇ ਬਹੁਤ ਪ੍ਰਸੰਨ ਹੋਏ, ਭਾਵੇਂ ਉਹਨਾਂ ਨੂੰ ਗੁਰੂ ਜੀ ਦੀ ਇਸ ਗੱਲ ਦੀ ਪੂਰੀ ਸਮਝ ਨਹੀਂ ਆਈ ਸੀ। ਫਿਰ ਇੱਕ ਦਿਨ ਜੋ ਸੰਗਤ ਜਵਾਲਾ ਪੂਜਣ ਗਈ ਸੀ, ਉਹ ਬੜੇ ਉਤਸ਼ਾਹ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਵਾਪਸ ਆ ਗਈ। ਉਹਨਾਂ ਨੇ ਭਾਈ ਲਹਿਣਾ ਜੀ ਨੂੰ ਬਾਹਰ ਬੁਲਾਇਆ ਅਤੇ ਕਿਹਾ, ਆਪਣੇ ਗੁਰੂ ਦੇ ਸਾਨੂੰ ਵੀ ਹੁਣ ਦਰਸ਼ਨ ਕਰਾ ਦੇਵੋ ਜੀ। ਤਾਂ ਭਾਈ ਲਹਿਣਾ ਜੀ ਨੇ ਸਾਰਿਆਂ ਨੂੰ ਕਿਹਾ ਕਿ ਤੁਸੀਂ ਇੱਥੇ ਰੁਕੋ, ਮੈਂ ਗੁਰੂ ਜੀ ਅੱਗੇ ਬੇਨਤੀ ਕਰਕੇ ਆਉਂਦਾ। ਫਿਰ ਗੁਰੂ ਜੀ ਕੋਲ ਜਾ ਕੇ ਹੱਥ ਜੋੜ ਕੇ ਭਾਈ ਲਹਿਣਾ ਜੀ ਨੇ ਬੇਨਤੀ ਕੀਤੀ।
ਹੇ ਗੁਰੂ ਜੀ, ਮੇਰੇ ਪਿੰਡ ਖਡੂਰ ਦੇ ਬਹੁਤ ਮਨੁੱਖ ਆਏ ਹਨ ਅਤੇ ਉਹ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਨ ਜੀ। ਗੁਰੂ ਜੀ ਨੇ ਬਚਨ ਕੀਤਾ ਕਿ ਤੁਸੀਂ ਆਪਣੇ ਸਾਥੀਆਂ ਨੂੰ ਅੰਦਰ ਬੁਲਾ ਲਵੋ। ਆਗਿਆ ਪਾ ਕੇ ਭਾਈ ਲਹਿਣਾ ਜੀ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਧਰਮਸ਼ਾਲਾ ਵਿੱਚ ਆ ਗਏ ਅਤੇ ਉਹਨਾਂ ਨੂੰ ਸਮਝਾਉਣ ਵਾਸਤੇ ਕਿਹਾ, ਦੇਖੋ, ਜੋ ਮਨੁੱਖ ਜਿਹੜੀ ਵੀ ਕਾਮਨਾ ਮਨ ਵਿੱਚ ਰੱਖ ਕੇ ਗੁਰੂ ਜੀ ਦੇ ਦਰਸ਼ਨ ਕਰੇਗਾ, ਉਹ ਕਾਮਨਾ ਪੂਰੀ ਹੁੰਦੀ ਹੈ। ਤੁਸੀਂ ਸਭ ਨੇ ਵੀ ਆਪਣੇ ਮਨ ਵਿੱਚ ਆਪਣੀ ਆਪਣੀ ਕਾਮਨਾ ਰੱਖ ਕੇ ਗੁਰੂ ਜੀ ਦੇ ਦਰਸ਼ਨ ਕਰਨੇ। ਫਿਰ ਉਹਨਾਂ ਸਾਰਿਆਂ ਨੇ ਆਪਣੇ ਮਨ ਵਿੱਚ ਮਨੋਕਾਮਨਾ ਰੱਖ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਅਤੇ ਫਲ ਫੁੱਲ ਗੁਰੂ ਜੀ ਦੀ ਭੇਟਾ ਰੱਖ ਕੇ ਧੰਨ ਗੁਰੂ ਜੀ, ਧੰਨ ਗੁਰੂ ਜੀ ਦਾ ਉਚਾਰਨ ਕੀਤਾ। ਜਿਹੜੀ ਜਿਹੜੀ ਕਿਸੇ ਦੀ ਕਾਮਨਾ ਸੀ, ਗੁਰੂ ਜੀ ਨੇ ਉਹ ਪੂਰੀ ਕੀਤੀ। ਇੱਕ ਰਾਤ ਕਰਤਾਰਪੁਰ ਰਹਿ ਕੇ ਸਾਰੇ ਜਣੇ, ਸਾਰੀ ਸੰਗਤ ਆਪਣੇ ਪਿੰਡ ਖਡੂਰ ਚਲੀ ਗਈ। ਭਾਈ ਲਹਿਣਾ ਜੀ ਪ੍ਰੇਮ ਕਰਕੇ ਗੁਰੂ ਜੀ ਪਾਸ ਹੀ ਰਹੇ। ਉਹ ਹਰ ਵੇਲੇ ਸੇਵਾ ਵਿੱਚ ਰਹਿੰਦੇ ਸਨ, ਜੂਠੇ ਭਾਂਡੇ ਮਾਂਜਦੇ ਸਨ, ਪੱਖਾ ਲੈ ਕੇ ਹਵਾ ਝੱਲਦੇ ਸਨ, ਸਾਰੇ ਘਰ ਵਿੱਚ ਝਾੜੂ ਮਾਰ ਕੇ ਸਫਾਈ ਕਰਦੇ ਸੀ, ਗੁਰੂ ਜੀ ਦੇ ਵਸਤਰ ਧੋਂਦੇ ਸਨ ਅਤੇ ਗੁਰੂ ਜੀ ਦੇ ਚਰਨ ਧੋ ਕੇ ਬਹੁਤ ਖੁਸ਼ ਹੁੰਦੇ ਸਨ। ਇਸ ਤਰ੍ਹਾਂ ਭਾਈ ਲਹਿਣਾ ਜੀ ਦੀ ਨਿਤਾ ਪ੍ਰਤੀ ਜੋ ਸੇਵਾ ਸੀ, ਉਸ ਨੇ ਭਾਈ ਲਹਿਣਾ ਜੀ ਨੇ ਇਸ ਤਰ੍ਹਾਂ ਕਰਨੀ ਸ਼ੁਰੂ ਕਰ ਦਿੱਤੀ। ਇਸ ਤਰ੍ਹਾਂ ਦਿਨ ਰਾਤ ਸੇਵਾ ਕਰਦਿਆਂ ਹੋਇਆਂ ਭਾਈ ਲਹਿਣਾ ਜੀ ਦਾ ਸਮਾਂ ਗੁਜ਼ਰ ਜਾਂਦਾ ਸੀ। ਉਹ ਸਦਾ ਹੀ ਗੁਰੂ ਜੀ ਦੇ ਚਿਹਰੇ ਵੱਲ ਦੇਖਦੇ ਰਹਿੰਦੇ ਸਨ। ਗੁਰੂ ਜੀ ਜੋ ਹੁਕਮ ਕਰਦੇ ਸਨ, ਭਾਈ ਲਹਿਣਾ ਜੀ ਝੱਟ ਹੀ ਦਿਲ ਵਿੱਚ ਸ਼ਰਧਾ ਧਰ ਕੇ ਕਰ ਦਿੰਦੇ ਸਨ। ਹਰ ਵੇਲੇ ਮਨ ਸ਼ਰਧਾ ਵਿੱਚ ਭਿੱਜਿਆ ਰਹਿੰਦਾ ਸੀ। ਇੰਨੀ ਪ੍ਰੀਤ ਵੱਧ ਗਈ ਸੀ ਕਿ ਬਿਆਨ ਨਹੀਂ ਕੀਤੀ ਜਾ ਸਕਦੀ। ਕੋਈ ਵੀ ਉਪਮਾ ਦਾ ਪ੍ਰਮਾਣ ਦੇਈਏ ਤਾਂ ਉਸ ਦੀ ਬਰਾਬਰੀ ਨਹੀਂ ਕਰ ਸਕਦੀ। ਜਿਵੇਂ ਕਿ ਪਤੰਗੇ ਦੀ ਪ੍ਰੀਤ ਦੀਵੇ ਨਾਲ, ਹਿਰਨ ਦੀ ਪ੍ਰੀਤ ਸ਼ਿਕਾਰੀ ਦੀ ਘੰਟੀ ਨਾਲ। ਇਹ ਪ੍ਰੀਤਾਂ ਭਾਈ ਲਹਿਣਾ ਜੀ ਦੀ ਪ੍ਰੀਤ ਦੇ ਸਾਹਮਣੇ ਤੁੱਛ ਮਾਤਰ ਹਨ। ਗੁਰੂ ਜੀ ਜੇ ਸਿਰ ਦੇਣ ਦਾ ਹੁਕਮ ਕਰਨ ਤਾਂ ਉਹ ਪਲਾਂ ਵਿੱਚ ਸਿਰ ਦੇਣ ਲਈ ਵੀ ਤਿਆਰ ਸਨ। ਭਾਈ ਲਹਿਣਾ ਜੀ ਦਾ ਗੁਰੂ ਜੀ ਦੇ ਨਾਲ ਇੰਨਾ ਪ੍ਰੇਮ ਪੈ ਗਿਆ ਸੀ। ਸੋ ਸੰਗਤ ਜੀ, ਇੱਥੋਂ ਤੱਕ ਆਪਾਂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੀ ਗਾਥਾ ਦਾ ਦੂਜਾ ਪਾਠ ਸੁਣਿਆ। ਸੋ ਆਪਾਂ ਕੋਸ਼ਿਸ਼ ਕਰਾਂਗੇ ਕਿ ਹਫ਼ਤੇ 'ਚ ਦੋ ਵਾਰੀ ਜਲਦੀ ਜਲਦੀ ਇਹ ਪਾਠ ਪਾਏ ਜਾਣ, ਆਪ ਸੰਗਤ ਤੱਕ ਪਹੁੰਚਾਏ ਜਾਣ ਆਪ ਜੀ ਦੇ ਸੁਣਨ ਵਾਸਤੇ, ਤਾਂ ਕਿ ਆਪ ਜੀ ਦੀ ਵੀ ਪ੍ਰੀਤ ਗੁਰੂ ਅੰਗਦ ਦੇਵ ਜੀ ਵਾਂਗ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਪੈ ਜਾਵੇ। ਤਾਂ ਕੋਸ਼ਿਸ਼ ਕਰਾਂਗੇ ਆਪਾਂ ਹਫ਼ਤੇ 'ਚ ਦੋ ਵਾਰੀ ਦੇਣ ਦੀ, ਨਹੀਂ ਤਾਂ ਬਹੁਤ ਜਲਦੀ ਜਲਦੀ ਆਪਾਂ ਪਾਠ ਪਾਇਆ ਕਰਾਂਗੇ। ਇਸ ਵਾਰ ਥੋੜ੍ਹਾ ਜਿਹਾ ਲੇਟ ਹੋ ਗਿਆ, ਸੋ ਅੱਗੇ ਤੋਂ ਆਪਾਂ ਧਿਆਨ ਰੱਖਾਂਗੇ ਕਿ ਜਲਦੀ ਪਾਰਟ ਪਾਇਆ ਜਾਵੇ। ਪਾਰਟ 3 ਪਾਉਣ ਵਾਸਤੇ ਧਿਆਨ ਰੱਖਿਆ ਜਾਏਗਾ ਕਿ ਉਹ ਜਲਦੀ ਤੁਹਾਡੇ ਤੱਕ ਪਹੁੰਚਾਇਆ ਜਾਵੇ। ਸੋ ਸਾਰੀ ਸੰਗਤ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।